ਇਹ ਉਮੀਦ ਹੈ ਨਹੀਂ ਵੀ ਕਿਸੇ ਦੀ ਵੀ ਨਹੀਂ ਇਹ ਕਿਸੇ ਨੇ ਸੋਚਿਆ ਵੀ ਨਹੀਂ ਸੀ ਕਦੀ ਵੀ ਇੰਨੀ ਉਮੀਦ ਹੋਏਗੀ ਵੀ ਰੇਟ ਇੰਨਾ ਜ਼ਿਆਦਾ 85000 ਨੂੰ ਜਿਹੜਾ ਉਹ ਟੱਚ ਕਰ ਜਾਏਗਾ ਇਹ ਤਾਂ ਉਮੀਦ ਹੀ ਨਹੀਂ ਹੈਗੀ ਜੀ ਬਿਲਕੁਲ ਕੀ ਲੱਗਦਾ ਕੌਣ ਤੈਅ ਕਰਦਾ ਹੈ ਸੋਨੇ ਦਾ ਰੇਟ ਸੋਨੇ ਦਾ ਰੇਟ ਜੀ ਸਟੇ ਬਜ਼ਾਰ ਵਾਲੇ ਜੀ ਐਸ ਵੇਲੇ ਤਾਂ ਸਟੇ ਬਜ਼ਾਰ ਵਾਲੇ ਦੇ ਹੱਥਾਂ ਜੀ ਸਭ ਜੋ ਸਟਾ ਬਜ਼ਾਰ ਕਰਦੇ ਇਹ ਪਤਾ ਨਹੀਂ ਰਾਤ ਨੂੰ 2000 ਰੁਪਏ ਦਵਾਦੇ 4000 ਰੁਪਏ ਦਵਾਦੇ ਇਹ ਪੰਜਾਂ ਦਿਨਾਂ ਦੇ ਵਿੱਚ 5000 ਰੁਪਏ ਦਵਾਤਾ ਜੀ ਏ ਕੋਈ ਸੋਨੇ ਦਾ ਬਿਜ਼ਨਸ ਕਰਨ ਦਾ ਢੰਗ ਥੋੜੀ ਆ ਇਹ ਤਾਂ ਸੱਟੇ ਬਾਜ਼ਾਰ ਦੇ ਹਾਥੀ ਆ ਜੀ ਸਾਰਾ ਅਹੀਂ ਤਾਂ ਕਹਿੰਦੇ ਗਵਰਨਮੈਂਟ ਨੂੰ ਵੀ ਗਵਰਨਮੈਂਟ ਆਪਣੇ ਆਪਣੇ ਹੱਥ ਚ ਲਵੇ ਇਹਨੂੰ ਸੱਟੇ ਚੋਂ ਸੱਟੇ ਚੋਂ ਕੱਢਿਆ ਜਾਵੇ ਦੁਕਾਨਦਾਰੀ ਤੇ ਕੀ ਫਰਕ ਪਿਆ ਦੁਕਾਨਦਾਰੀ ਤੇ ਫਰਕ ਦੁਕਾਨਦਾਰੀ ਤੇ ਫਰਕ ਇਹ ਨਹੀਂ ਕੋਈ 2 4 10% ਦਾ ਇਹ ਤੇ 99% ਦਾ ਫਰਕ ਆ ਜੀ ਮਾੜਾ ਬੰਦਾ ਜਿਹੜਾ ਸੋਨਾ ਲੈ ਹੀ ਨਹੀਂ ਸਕਦਾ ਜਿਹੜਾ ਮਾੜਾ ਬੰਦਾ ਵਾ ਦੁਕਾਨਦਾਰ ਜਿਹੜਾ ਵਾ ਜਿੰਨਾ ਵੀ ਆ ਉਹ ਸਾਰਾ ਹੁੰਦਾ ਕੀ ਐ ਵੀ ਛੋਟਾ ਛੋਟਾ ਗਾਗ ਚੱਲਦਾ ਰਵੇ ਸਾਰੀ ਦਿਹਾੜੀ ਤੇ ਛੋਟਾ ਗਾਗ ਤਾਂ ਖਤਮ ਹੀ ਹੋ ਗਿਆ ਜੀ ਛੋਟਾ ਗਾਗ ਤਾਂ ਹੈ ਹੀ ਨਹੀਂ ਹੁਣ ਮਹਾਰਾਜ ਕਿੰਨੇ ਦਿਨਾਂ ਤੋਂ ਲਗਾਤਾਰ ਸੋਨਾ ਵਧ ਰਿਹਾ ਐ ਵਧ ਤੇ ਰਿਹਾ ਸ਼ੁਰੂ ਤੋਂ ਹੀ ਆ ਜੀ ਕੋਈ ਸਾਲ ਕੋ ਹੋ ਗਿਆ ਇਹਨੂੰ ਜਦੋਂ ਨਾਲ ਸ਼ਾਲਾ ਮਾਰ ਰਿਆ ਅੱਜ ਤੋਂ 2.5 ਸਾਲ ਪਹਿਲੋਂ ਇਹਦਾ ਰੇਟ ਜਿਹੜਾ ਉਹ 40-45000 ਸੀਗਾ ਅੱਜ 85000 ਡਬਲ ਹੋ ਗਿਆ ਇਹ 5 ਦਿਨ ਦੇ ਵਿੱਚ 80000 ਤੋਂ 85000 ਨੂੰ ਹੱਥ ਲਾਤਾ ਜੀ ਇਹਨੇ 5 ਦਿਨ ਦੇ ਵਿੱਚ ਵਿਆਹਾਂ ਸ਼ਾਦੀਆਂ ਦਾ ਸੀਜ਼ਨ ਹੈ ਦੁਕਾਨਦਾਰੀ ਦਾ ਕਿੱਦਾਂ ਲੱਗ ਰਿਹਾ ਹੈ ਮਤਲਬ ਜਿਹੜੇ ਜਿਨ੍ਹਾਂ ਨੇ ਵਿਆਹ ਕਰਨੇ ਆ ਉਹਨਾਂ ਨੇ ਤੇਰੀ ਜੇਵਰ ਬਣਾਣੀਆਂ ਜਿਹੜਾ ਵਿਆਹ ਕਰਦਾ ਜੀ ਜੇਵਰ ਬਣਾਣਾਂ ਦਾ ਜੇ ਉਹ ਅੱਗੇ 10 ਤੋਲੇ ਬਣਾਉਂਦਾ ਸੀਗਾ ਤੇ ਹੁਣ ਮਹਾ ਕੋਈ 2-3 ਤੋਲੇ ਦੇ ਉੱਤੇ ਆ ਗਿਆ ਜੀ ਬਾਕੀ ਦੁਕਾਨਦਾਰ ਨੇ ਦੁਕਾਨਦਾਰ ਤੇ ਅਹੀਂ ਕੀ ਕਹਿ ਲੀਏ ਜੀ ਏ ਗਵਰਨਮੈਂਟਾਂ ਦੇ ਪ੍ਰੈਸ਼ਰ ਨੇ ਵੀ ਤੁਸੀਂ ਆ ਕੱਲ ਅਸੀਂ ਵੇਖਿਆ ਮਾਰਕੀਟ ਦੇ ਵਿੱਚ ਵੀ ਜੀਐਸਟੀ ਵਾਲੇ ਤੁਰੇ ਫਿਰਦੇ ਸੀਗੇ ਵਿਚਾਰੇ ਉਹ ਆਪਣੀ ਜਗ੍ਹਾ ਤੇ ਠੀਕ ਸੀਗੇ ਵੀ ਜੀਐਸਟੀ ਨੰਬਰ ਲਵੋ ਜਿਹੜੇ ਛੋਟੇ ਦੁਕਾਨਦਾਰ ਆ ਉਹਨਾਂ ਨੂੰ ਤੇ ਦੁਕਾਨਦਾਰਾਂ ਦੀ ਗੱਲਬਾਤ ਸੁਣੀ ਦੀ ਆ ਜਦੋਂ ਕੋਈ ਬੁਲਾੰਦਾ ਜੀ ਆਏ ਨੇ ਤੇ ਉਹ ਕਹਿੰਦਾ ਜੀ ਸਾਡੇ ਰੋਟੀ ਖਾਨ ਨੂੰ ਐ ਨਹੀਂ ਖਾਸ ਤੌਰ ਤੇ ਜਿਹੜੇ ਸਨਿਆਰੇ ਨੇ ਤੁਹਾਨੂੰ ਦੱਸਿਆ ਵੀ ਜੇ ਉਹਨੇ 60000 ਚ 70000 ਚ ਸਾਈ ਫੜੀ ਆ ਤੇ 85000 ਚ ਸਾਈ ਦੇਗਾ ਉਹਨੂੰ ਕੀ ਬਚੇਗਾ ਅਕਸਰ ਸੋਨਾ ਤਾਂ ਜਿਹੜੇ ਜਿਹੜੇ ਗਾਗਨੇ ਜਬਾਨ ਕੀਤੀ ਆ ਜਿਹੜੇ ਗਾਗਨੇ ਜਬਾਨ ਹੋਈ ਉਹਨੂੰ ਦੇਣਾ ਪੈਣਾ ਤੇ 14-15000 ਰੁਪਏ ਤੋਲਾ ਜਾਂ 10000 ਰੁਪਏ ਤੋਲਾ ਅਸੀਂ 5000 ਤੋਲਾ ਹੀ ਕਹਿੰਨੇ ਵੀ ਵਿੱਚ ਪੈ ਜੇ ਤੇ ਉਹ ਕਿੱਥੋਂ ਭਰ ਕੇ ਦੇਗਾ ਜਿਹੜਾ ਉਹ ਦੁਕਾਨਦਾਰ ਆ ਕੁਝ ਕਾਰੀਗਰਾਂ ਤੇ ਵੀ ਫਰਕ ਪਿਆ ਜਿਹੜੇ ਸੋਨੇ ਦੇ ਕਾਰੀਗਰ ਆ ਛੋਟੇ ਦੁਕਾਨਦਾਰ ਨਹੀਂ ਜੀ ਰੋਹਿ ਜੀ ਫਰਕ ਨਹੀਂ ਪਿਆ ਛੋਟਾ ਕਾਰੀਗਰ ਜਿਹੜਾ ਉਹ ਖਤਮ ਹੋ ਗਿਆ ਤਾਂ ਉਹ ਮੇਰੀ ਅੱਗੇ ਵੀ ਗੱਲ ਹੋਈ ਸੀਗੀ ਵੀ ਰੇੜੀਆਂ ਦੇ ਉੱਤੇ ਆ ਗਏ ਨੇ ਰੇੜੀਆਂ ਆਟੋ ਜਿਹੜੇ ਈ ਰਿਕਸ਼ਾ ਨੇ ਉਹ ਕਹਿੰਦੇ ਨੇ ਵੀ ਕਮ ਸੋ ਕਮ ਘਾਟਾ ਤੇ ਨਹੀਂ ਪੇਗਾ ਅਹੀਂ ਘਰ ਨੂੰ ਕੋਈ 5-700 ਰੁਪਇਆ 1000 ਰੁਪਇਆ ਰਾਤ ਨੂੰ ਖੜਾਗੇ ਨਾ ਜਿਹੜੇ ਮਾੜੇ ਸੁਨਿਆਰੇ ਨੇ ਮੈਂ ਕਹਿੰਦਾ ਗਵਰਨਮੈਂਟ ਨੂੰ ਉਹਨਾਂ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਜਿਹੜਾ ਦਸਤਕਾਰ ਆ ਜਿਹੜਾ ਹੱਥੀਂ ਸਮਾਨ ਬਣਾਉਣ ਵਾਲਾ ਸੁਨਿਆਰਾ ਉਹ ਆਇਸਾ ਆਇਸਾ ਜਿਹੜਾ ਉਹ ਖਤਮ ਹੋ ਰਿਹਾ ਜੀ ਇਹ ਵੱਡੇ ਕਾਰੋਬਾਰੀ ਜਿਹੜੇ ਨੇ ਉਹਨਾਂ ਦੇ ਹੱਥਾਂ 'ਚ ਕਾਰੋਬਾਰ ਚੱਲ ਰਿਹਾ ਉਹਨਾਂ ਨੇ ਫੈਕਟਰੀਆਂ ਲਾ ਲੀਆਂ ਨੇ ਛੋਟਾ ਕਾਰੀਗਰ ਜਿਹੜਾ ਉਹ ਖਤਮ ਹੋ ਗਿਆ ਕੀ ਹੱਲ ਹੁੰਦਾ ਇਹਦਾ ਕਿਦਾਂ ਕੰਟਰੋਲ ਹੋ ਸਕਦੀ ਇਹ ਗਵਰਨਮੈਂਟ ਜਿਹੜੀ ਆ ਜੀ ਉਹ ਇਹਨੂੰ ਸੱਟੇ ਬਾਜ਼ਾਰੀ 'ਚੋਂ ਕੱਢ ਕੇ ਤੇ ਆਪਣੇ ਹੱਥ 'ਚ ਲਵੇ ਸੱਟੇ ਬਾਜ਼ਾਰੀ ਦੇ ਵਿੱਚ ਅੱਜ ਤੱਕ ਜੋ ਵੀ ਚੀਜ਼ ਆਈ ਆ ਜੀ ਉਹ ਸੱਟੇ ਵਾਲਿਆਂ ਖਾਦਾ ਤੁਸੀਂ ਆਮ ਸੁਣਿਆ ਹੋਣਾ ਜਿਹੜਾ ਸਾਡੇ ਬਜ਼ੁਰਗ ਦਾਦੇ ਰੇ ਆ ਜੁਵਾ ਕਦੇ ਕਿਸੇ ਕਾ ਨਹੀਂ ਹੂਆ ਇਹ ਸੋਨਾ ਜਿਹੜਾ ਜਿਹੜਾ ਬੰਦਾ ਨਹੀਂ ਵੀ ਸਟਾ ਲਾਂਦਾ ਨਾ ਜੀ ਆ ਸਾਡੇ ਸੁਨਿਆਰਿਆਂ ਦੇ ਵਿੱਚ ਇੱਕ ਕਹਾਵਤ ਬਣ ਗਈ ਆ ਵੀ ਅਸੀਂ ਸਟੇ ਦਾ ਕੰਮ ਨਹੀਂ ਕਰਦੇ ਪਰ ਅਸੀਂ ਸਟੇ ਦੇ ਵਿੱਚ ਆ ਜੇ ਅਸੀਂ ਗਾਗ ਕੋ ਸਾਈ ਫੜਨੇ ਆ 70000 ਚ ਤੇ 80000 ਹੋ ਜਾਂਦਾ ਜੇ 80000 ਹੋ ਜਾਂਦਾ ਜੇ ਗਾਗ ਨੂੰ ਅਸੀਂ 80000 ਦੇ ਦੇ ਦਿੰਨੇ ਆ ਤੇ ਜਦੋਂ ਪੈਸੇ ਕੋਲ ਆਂਦੇ ਨੇ ਜਾਂ ਗੱਲਬਾਤ ਆ ਉਹ 85000 ਹੋ ਜਾਂਦਾ ਜਦੋਂ ਇਹ 85000 ਚ ਲੈ ਲੈਣੇ ਆ ਤੇ 75000 ਹੋ ਜਾਂਦਾ ਮੱਕੀ 5-5 7-7000 ਰੁਪਏ ਤੋਲਿਆਂ ਦਾ ਫਰਕ ਪੈ ਰਿਹਾ ਜੀ ਜਦੋਂ ਇੰਨਾ ਜ਼ਿਆਦਾ ਫਰਕ ਪਏਗਾ ਤੇ ਦੁਕਾਨਦਾਰ ਕੀ ਕਰੇਗਾ ਜੀ ਦੁਕਾਨਦਾਰ ਤਾਂ ਗਿਆ ਹੀ ਗਿਆ ਜੀ ਹਰ ਪਾਸੇ ਗਿਆ ਜੀ